ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਮੱਤ ਤੇ ਪੜਦਾ ਵੀਡੀਓ ਬਾਰੇ ਗੱਲ ਕਰਦੇ ਹਾਂ, ਜਿਵੇਂ ਕਿ ਵਿੱਕੀ ਦੀਆਂ ਇੱਕ ਪਾਸੇ ਤਾਂ ਪੰਜੇ ਉਂਗਲਾਂ ਹੀ ਘਿਓ ਵਿੱਚ ਨੇ ਤੇ ਦੂਜੇ ਪਾਸੇ ਉਸਦਾ ਹੋ ਰਿਹਾ ਹੈ ਪਰਦਾਫਾਸ਼। ਸੋ ਸਾਰਾ ਕੁਛ ਵਿੱਕੀ ਬਾਰੇ ਕਿੱਦਾਂ ਭੇਦ ਖੋਲ੍ਹਦਾ ਹੈ, ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਜਿਵੇਂ ਕਿ ਵਿੱਕੀ ਨੂੰ ਤੇ ਪ੍ਰੀਤ ਨੂੰ ਛੱਡ ਕੇ ਜਦ ਕਵਲ ਚਲਾ ਜਾਂਦਾ ਏ ਤੇ ਵਿੱਕੀ ਬਹੁਤ ਖੁਸ਼ ਹੁੰਦਾ ਏ। ਉਸਦੀ ਮਾਂ ਵੀ ਸੁਪਨੇ ਲੈ ਰਹੀ ਹੁੰਦੀ ਆ। ਉਹ ਸੋਚ ਰਹੀ ਹੁੰਦੀ ਆ ਕਿ ਪ੍ਰੀਤ ਆਪਣੇ ਪੇਕਿਆਂ ਤੋਂ ਬੜਾ ਕੁਝ ਲੈ ਕੇ ਆਈ ਮੇਰੇ ਲਈ, ਪਰ ਉਸਨੂੰ ਵਿੱਕੀ ਚਿਕਾਉਂਦਾ ਏ ਤੇ ਕਹਿ ਦਿੰਦਾ ਏ ਕਿ ਸੁਪਨੇ ਵੇਖਣੇ ਬੰਦ ਕਰ, ਸੁਪਨੇ ਸੱਚੀ ਸੱਚ ਹੀ ਹੋ ਰਹੇ ਨੇ। ਉਸਦੀ ਮਾਂ ਨੂੰ ਯਕੀਨ ਨਹੀਂ ਆਉਂਦਾ, ਕਿਉਂਕਿ ਵਿੱਕੀ ਨੇ ਤੇ ਆਪਣਾ ਹੱਥ ਉੱਤੇ ਕੀਤਾ ਹੋਇਆ ਹੈ ਸਹੁਰਿਆਂ ਦੇ, ਆਪਣੀ ਸੱਸ ਨੂੰ ਪਿੱਛੇ ਲਾ ਕੇ। ਸੋ ਸੱਸ ਨੂੰ ਬਿਨਾਂ ਲਾਉਣ ਪਿੱਛੇ ਲਾਉਣ ਦੀ ਲੋੜ ਵੀ ਨਹੀਂ, ਉਹ ਆਪਣੇ ਆਪ ਹੀ ਵਿੱਕੀ ਨੂੰ ਸਾਰਾ ਕੁਝ ਲੁਟਾਉਣ ਦੀ ਕੋਸ਼ਿਸ਼ ਕਰ ਰਹੀ ਆ। ਪਰ ਇਹਦੇ ਵਿੱਚ ਗਲਤੀ ਪ੍ਰੀਤ ਦੀ ਆ। ਪ੍ਰੀਤ ਆਪਣੀ ਮਾਂ ਨੂੰ ਜੇ ਸਾਰਾ ਸੱਚ ਦੱਸ ਦਿੰਦੀ ਤੇ ਸ਼ਾਇਦ ਉਸਨੂੰ ਵੀ ਪਤਾ ਲੱਗ ਜਾਂਦਾ ਵਿੱਕੀ ਦੀ ਅਸਲੀਅਤ ਦਾ, ਪਰ ਉਹ ਸੱਚ ਨਹੀਂ ਦੱਸਦੀ ਤੇ ਜਿਸ ਕਰਕੇ ਵਿੱਕੀ ਦੀ ਮੌਜ ਬਣ ਚੁੱਕੀ ਆ ਤੇ ਆਪਣੀ ਸੱਸ ਦੇ ਥਰੂ ਹੀ ਹੁਣ ਸਾਰਾ ਕੁਛ ਉਸਨੂੰ ਮਿਲ ਰਿਹਾ ਹੈ। ਪਰ ਉੱਧਰ ਜਦ ਕਵਲ ਗੱਡੀ ਲੈ ਕੇ ਘਰ ਪਹੁੰਚਦਾ ਏ ਤੇ ਦੂਜੀ ਗੱਡੀ ਲੈ ਕੇ ਉਸਦੇ ਡੈਡੀ ਨੇ ਤੇ ਉਸਨੇ ਕਿਤੇ ਜਾਣਾ ਹੁੰਦਾ ਏ ਤੇ ਉਸਦਾ ਡੈਡੀ ਵੇਟ ਕਰ ਰਿਹਾ ਹੁੰਦਾ ਹੈ। ਜਦ ਹੀ ਗੱਡੀ ਸਟਾਰਟ ਕਰਕੇ ਉਹ ਨਿਕਲਦੇ ਤੇ ਨਾਲ ਹੀ ਗੱਡੀ ਖਰਾਬ ਹੋ ਜਾਂਦੀ ਆ। ਇਹ ਵੇਖ ਕੇ ਉਹ ਬੜੇ ਹੈਰਾਨ ਹੁੰਦੇ ਆ ਕਿ ਗੱਡੀ ਨੂੰ ਇੰਨੀ ਜਲਦੀ ਕੀ ਹੋ ਗਿਆ। ਸੋ ਬਾਰ-ਬਾਰ ਸਲਫ ਮਾਰਨ 'ਤੇ ਗੱਡੀ ਸਟਾਰਟ ਨਹੀਂ ਹੁੰਦੀ ਤੇ ਫਿਰ ਜਦ ਸਲਫ ਮਾਰੀ ਜਾਂਦੇ ਤੇ ਸਟਾਰਟ ਹੋ ਜਾਂਦੀ ਤੇ ਉਹ ਪਹੁੰਚ ਜਾਂਦੇ ਆ ਮਕੈਨਿਕ ਦੇ ਕੋਲ। ਉਹ ਸੋਚਦੇ ਆ ਕਿ ਸਰਵਿਸ ਹੋਣ ਵਾਲੀ ਹੋਣੀ ਆ, ਜਿਸ ਕਰਕੇ ਗੱਡੀ ਖਰਾਬ ਕਰ ਰਹੀ ਆ, ਪਰ ਉਹਨਾਂ ਨੂੰ ਨਹੀਂ ਪਤਾ ਕਿ ਗੱਡੀ ਵਿੱਚ ਕਿੰਨਾ ਵੱਡਾ ਨੁਕਸ ਆ। ਸੋ ਮਕੈਨਿਕ ਦੇ ਜਾਣ ਤੋਂ ਬਾਅਦ ਜਦ ਸਾਰਾ ਕੁਛ ਪਤਾ ਲੱਗਦਾ ਹੈ ਤੇ ਕਵਲ ਨੂੰ ਨਾਲ ਹੀ ਲੱਗ ਜਾਂਦੀ ਆ ਸਮਝ ਕਿ ਵਿੱਕੀ ਗੱਡੀ ਕਿਹੜੀ ਗੱਲੋਂ ਛੱਡ ਕੇ ਇੱਥੇ ਗਿਆ। ਉਸਦਾ ਡੈਡੀ ਤੇ ਉਹ ਦੋਵੇਂ ਸਲਾਹ ਕਰ ਰਹੇ ਹੁੰਦੇ ਆ ਕਿ ਵਿੱਕੀ ਨੂੰ ਗੱਡੀ ਇੱਦਾਂ ਹੀ ਮੋੜ ਦੇਣੀ ਚਾਹੀਦੀ, ਨਾਲੇ ਆਪੇ ਗੱਡੀ ਠੀਕ ਕਰਾਉਂਦਾ ਤੇ ਲੱਗ ਜਾਂਦਾ ਪਤਾ। ਸੋ ਹੁਣ ਇਹ ਇਸੇ ਕਰਕੇ ਸਾਡੇ ਪੇਟੇ ਪਾ ਕੇ ਚਲਾ ਗਿਆ। ਪਰ ਉਹ ਜਦ ਘਰ ਆ ਕੇ ਇਹੋ ਗੱਲ ਕਰਦੇ ਆ ਤੇ ਵਿੱਕੀ ਦੀ ਸੱਸ ਜਾਣੀ ਕਿ ਕਵਲ ਦੀ ਮੰਮੀ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੀ ਤੇ ਅੱਗੋਂ ਕਹਿੰਦੀ ਆ ਕਿ ਗੱਡੀ ਨੂੰ ਨੁਕਸ ਪਹਿਲਾਂ ਕੋਈ ਹੋਊਗਾ ਜਾਂ ਤੁਹਾਡੇ ਕੋਲੋਂ ਪੈ ਗਿਆ ਹੋਣਾ, ਵਿੱਕੀ ਦਾ ਤੇ ਇਸ ਵਿੱਚ ਕੋਈ ਵੀ ਕਸੂਰ ਨਹੀਂ। ਸੋ ਕਵਲ ਦੀ ਮੰਮੀ ਵਿੱਕੀ 'ਤੇ ਅੱਖਾਂ ਮੀਟ ਕੇ ਵਿਸ਼ਵਾਸ ਕਰਦੀ ਆ ਤੇ ਇਸ ਕਰਕੇ ਉਸਦੀ ਹਰ ਗੱਲ ਵਿੱਚ ਹਾਂ ਵਿੱਚ ਹਾਂ ਮਿਲਾ ਦਿੰਦੀ ਆ। ਸੋ ਉੱਥੇ ਵਿੱਕੀ ਨੂੰ ਮੌਜਾਂ ਲੱਗੀਆਂ ਹੋਈਆਂ ਨੇ, ਪਰ ਕਵਲ ਵੀ ਉਸਦਾ ਪਰਦਾਫਾਸ਼ ਕਰਨਾ ਚਾਹੁੰਦਾ ਹੈ। ਉਹ ਸੋਚਦਾ ਹੈ ਕਿ ਹੁਣ ਬਹੁਤ ਹੋ ਗਿਆ, ਇਸ ਵਾਰ ਤਾਂ ਬੇਵਕੂਫ ਹੀ ਬਣਾ ਕੇ ਗਿਆ ਏ, ਸੋ ਮੈਂ ਇਸ ਨੂੰ ਅੱਗੋਂ ਹੁਣ ਬੇਵਕੂਫ ਬਣਾਵਾਂਗਾ। ਜਿੰਨੀ ਵਾਰ ਇਸਨੇ ਸਾਨੂੰ ਬੇਵਕੂਫ ਬਣਾਇਆ, ਉਨੀ ਵਾਰ ਹੁਣ ਇਸ ਨੂੰ ਵੀ ਬੇਵਕੂਫ ਬਣਾਵਾਂਗਾ, ਤਾਂ ਹੀ ਇਸ ਨੂੰ ਪਤਾ ਲੱਗੇਗਾ। ਸੋ ਹੁਣ ਦੇਖਦੇ ਹਾਂ ਕਿ ਗੱਡੀ ਦਾ ਸੱਚ ਪਤਾ ਲੱਗਣ 'ਤੇ ਹੁਣ ਵਿੱਕੀ ਦੇ ਨਾਲ ਕਵਲ ਕੀ ਵਿਵਹਾਰ ਕਰਦਾ ਹੈ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।